ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਖੋਟੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਇਹਦੇ ਕੋਲ ਬੱਕਰੀਆਂ ਸੇਲ ਆ ਜੀ, ਵਿੱਚ ਹੀ ਬੱਕਰੇ ਆ, ਵਿੱਕੀ ਛੋਟੇ 8-10 ਨਾਗ ਹੈਗੇ ਆ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਪੁਸ਼ਪਿੰਦਰ ਸਿੰਘ ਜੀ।
ਪਿੰਡ?
ਖੋਟੇ।
ਜ਼ਿਲ੍ਹਾ?
ਮੋਗਾ।
ਹਾਂਜੀ ਬਾਈ ਜੀ, ਆਪਣੀਆਂ ਕਿੰਨੀਆਂ ਬੱਕਰੀਆਂ, ਕਿੰਨੀਆਂ ਪੱਠਾਂ ਜੀ ਇਹਦੇ ਚੋਂ? ਆਹ ਵੱਡਾ ਬੱਕਰਾ ਜੀ?
ਹਾਂਜੀ। ਆ ਫੋਨ ਤੇ ਕਰਾਂਗੇ ਜੀ।
ਇਹਦਾ ਰੇਟ ਜੀ? ਰੇਟ ਇਹਦਾ ਫੋਨ ਤੇ।
ਹਾਂਜੀ।
ਇਹ 8-10 ਨਾਗ ਆ ਜੀ ਸਾਰੇ?
ਹਾਂਜੀ ਹਾਂਜੀ।
ਲੋ ਭਰਾ, 4 5 6 7 ਤੇ 8 ਤੇ 9, 9 ਨਾਗ ਆ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਠੀਕ ਹੈ ਜੀ। ਪਿੰਡ ਬਾਕੀ ਵੱਡੀ ਵੀਡੀਓ ਬਣਾਈ, ਉਹਦੇ 'ਚ ਦਿਖਾਇਆ ਵਾ। ਕਿੰਨੀਆਂ ਸੂਈਆਂ ਬਾਈ ਇਹਦੇ ਚ?
ਸੂਈਆਂ ਵੀਆਂ ਦੋ ਤਿੰਨ ਗੱਭਣਾਂ।
ਤਿੰਨ ਗੱਭਣਾਂ। ਲੋ ਭਰਾ, ਜਿਸ ਕਿਸੇ ਨੂੰ ਜ਼ਰੂਰਤ ਹੋਈ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਨਾ। ਆ ਬੱਕਰੀ ਆ ਜੀ ਦੋਨੇ ਛੋਟੇ?
ਹਾਂਜੀ ਹਾਂਜੀ।
ਤਿੰਨੇ ਬੱਕਰੀਆਂ ਛੋਟੇ ਆ?
ਹਾਂਜੀ।
ਦੋ ਆ ਚਿੱਟੇ ਕੰਨਾਂ ਵਾਲਾ ਬਹੁਤ ਸੋਹਣਾ ਬੱਕਰਾ ਤੇ ਉਹ ਵੱਡਾ ਬੱਕਰਾ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.